ਕੰਵਰ ਗਰੇਵਾਲ ਦੀ ਗੱਲ ਵੀ ਨਾਲ ਨਾਲ ਕਰ ਲਈ। ਕਹਿੰਦੇ ਕਿ ਇੱਕ ਜਗਰਾਤੇ ਤੇ ਉਹ ਗਏ ਸੀਗੇ ਤੇ ਉੱਥੇ ਜਗਰਾਤਾ ਕਿਉਂਕਿ ਸਨਾਤਨ ਦੇ ਨਾਲ ਜੁੜੇ ਹੁੰਦੇ ਆ, ਤੇ ਉਹ ਜਗਰਾਤੇ ਦੀਆਂ ਭੇਟਾਂ ਦੇ ਨਾਲ ਨਾਲ ਉਹਨਾਂ ਦਾ ਇੱਕ ਆਪ ਦਾ ਹੀ ਗੀਤ ਉਹਨਾਂ ਦਾ ਅੱਲਾਹੂ ਕਾਫੀ ਫੇਮਸ ਗੀਤ ਹੈ, ਉਹ ਵੀ ਉੱਥੇ
ਅੱਲਾਹੂ। ਅੱਛਾ, ਥੋੜਾ ਹੋਰ ਸੁਣਾਓਗੇ ਕਿ ਮੈਨੂੰ?
ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ, ਇੱਕ ਇਹ ਹੈ ਤੇ ਇੱਕ ਅੱਲਾਹੂ ਤੂੰਬਾ ਕਹਿੰਦਾ ਹੈ ਸ਼ਾਇਦ, ਉਹ ਗੁਰਦਾਸ ਮਾਨ ਸਾਹਿਬ ਦਾ ਹੈ।
ਅੱਲਾਹੂ ਅੱਲਾਹ। ਅੱਛਾ ਜੀ,
ਇਹਨਾਂ ਦਾ ਇਹੀ ਹੈ ਅੱਲਾਹੂ ਅੱਲਾਹੂ ਅੱਲਾਹ, ਮੈਨੂੰ ਜ਼ਿਆਦਾ ਨਹੀਂ ਯਾਦ।
ਅੱਛਾ ਜੀ।
ਤੇ ਉਹ ਗੀਤ ਗਾਇਆ, ਉਹਦੇ ਕਰਕੇ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜਿਵੇਂ ਵਿਵਾਦ ਵਾਲੀ ਗੱਲ ਤੇ ਇਤਰਾਜ਼ ਵਾਲੀ ਗੱਲ ਨਾਲ ਨਾਲ ਹੀ ਚੱਲਦੀਆਂ ਨੇ, ਕਈ ਲੋਕ ਬਹੁਤ ਜਲਦੀ ਇਤਰਾਜ਼।
ਮੈਂ ਤੇ ਵੇਖਿਆ ਸੀ ਇੱਥੇ ਦੋਦੇ ਆਇਆ ਸੀ ਕੰਵਰ ਗਰੇਵਾਲ, ਵਰਲਡ ਕੱਪ ਦਾ ਮੈਚ ਸੀਗਾ ਦੋਦੇ ਅਕਾਲੀ ਰਾਜ ਦੇ ਵਿੱਚ।
ਜੀ। ਹੂੰ।
ਉਦੋਂ ਇੱਕ ਦੋ ਗੀਤ ਮੈਂ ਸੁਣੇ ਸਨ, ਸ਼ਾਇਦ ਸੀ ਜਿੱਥੇ ਜਾਏਗਾ ਚਲੂੰਗੀ ਨਾਲ ਤੇਰੇ, ਹੈ ਨਾ, ਕੁਛ ਇਸ ਤਰ੍ਹਾਂ ਨਾ।
ਟਿਕਟਾਂ ਦੋ ਲੈ ਲਈ।
ਹਾਂਜੀ, ਇੱਕ ਇਹ ਸੀਗਾ ਤੇ ਨਾ ਜਾਈ ਮਸਤਾਂ ਦੇ ਵਿਹੜੇ, ਕੁਛ ਇਸ ਤਰ੍ਹਾਂ, ਮਸਤ ਬਣਾ ਦੇਣਗੇ ਬੀਬਾ।
ਮਸਤ ਬਣਾ ਦੇਣਗੇ ਬੀਬਾ।
ਹਾਂਜੀ,
ਟਿਕਟ ਦੋ ਗਾਣਾ ਇੱਕ ਹੋਰ ਸੀਗਾ ਜੀ, ਕਨਫਰਮ ਦੋਸਤਾ ਹੋਏ ਤੇਰੀ ਟਿਕਟ ਵਾਪਸੀ ਦੀ, ਇਹ ਵੀ ਬੜਾ ਸੋਹਣਾ ਗਾਣਾ ਸੀ।
ਨਹੀਂ ਹੁਣ ਤੇ ਕਨਫਰਮ ਦੋਸਤ ਆਵੇ ਤੇਰੀ ਟਿਕਟ ਵਾਪਸੀ ਦੀ। ਹਾਂ, ਫਿਰ ਤਾਂ ਕੁਝ ਮੋਟੀਵੇਸ਼ਨਲ Song ਵੀ ਨੇ ਕੰਵਰ ਗਰੇਵਾਲ ਦੇ, ਜਿੱਦਾਂ ਜ਼ਿੰਦਗੀ ਜ਼ਿੰਦਗੀ ਬਹੁਤ ਜ਼ਿੰਦਗੀ ਜ਼ਿੰਦਾਬਾਦ ਟਾਈਟਲ ਹੈ, ਅੱਛੇ ਗੀਤ ਨੇ ਕੰਵਰ ਦੇ।
ਹੂੰ। ਹਾਂਜੀ, ਬਿਲਕੁਲ। ਹਾਂ, ਜ਼ਿੰਦਗੀ।
ਹਾਂਜੀ, ਕਰੋ ਗੱਲ।
ਜੀ। ਤੇ ਉਹ ਕਹਿੰਦੇ ਵੀ ਕਮੇਟੀ ਵਾਲਿਆਂ ਨੂੰ ਮੁੜ ਕੇ ਜਿਹੜੇ ਕੋਈ ਹਿੰਦੂ ਸੰਗਠਨ ਨੇ ਉਹਨਾਂ ਨੇ ਇਤਰਾਜ਼ ਕੀਤਾ, ਕਮੇਟੀ ਵਾਲਿਆਂ ਨੂੰ ਬਾਅਦ ਚ ਮਾਫੀ ਮੰਗਣੀ ਪਈ ਇਸ ਮਸਲੇ ਤੇ।
ਹਾਂਜੀ, ਦੇਖੋ ਗੱਲ ਇਹ ਆ ਕਿ ਬਈ ਹੁਣ ਜਿਹੜਾ ਮਸਲਾ ਹੈ ਨਾ ਕਿ ਉਹ ਇਹੋ ਆ ਕਿ ਜਗਰਾਤੇ ਦੇ ਵਿੱਚ ਉਸਨੇ ਕੋਈ ਇਸ ਤਰ੍ਹਾਂ ਦਾ ਗੀਤ ਗਾਇਆ ਤੇ ਜਿਹਦੇ ਕਰਕੇ ਉਹ ਕਮੇਟੀ ਫਸ ਗਈ।
ਹੂੰ।
ਕਮੇਟੀ ਫਸ ਗਈ, ਕੰਵਰ ਤੇ ਆਇਆ ਤਾਂ ਕੰਵਰ ਨੇ ਗਾਇਆ ਤੇ ਕੰਵਰ ਨੇ ਤੇ ਚਾਲਾ ਪਾਇਆ।
ਜੀ।
ਸਿੰਗਰਾਂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਸਟਾਈਲ ਹੀ ਇਦਾਂ ਦਾ, ਪੈਸੇ ਉਹ ਠੋਕ ਕੇ ਲੈਂਦੇ ਨੇ। ਮੈਂ ਕੰਵਰ ਗਰੇਵਾਲ ਦੀ ਗੱਲ ਸੁਣ ਰਿਹਾ ਸੀਗਾ ਇੱਕ ਦਿਨ, ਉਹ ਕਹਿੰਦਾ ਮੈਂ ਡੇਲੀ 2-3 ਲੱਖ ਰੁਪਈਆ ਕਮਾਈ ਕਰਦਾ ਐਵਰੇਜ।
ਜ਼ਿਆਦਾ।
ਹੁਣ ਮੈਨੂੰ ਨਹੀਂ ਪਤਾ 2-3 ਲੱਖ ਉਹਨੇ ਕਿਹਾ ਸੀ।
ਸ਼ਾਇਦ ਜਿਹੜਾ ਤੁਸੀਂ ਸੁਣਿਆ ਸੀ ਉਹ 'ਚ ਮੈਨੂੰ ਲੱਗਦਾ 4-5 ਕਹਿੰਦਾ ਉਹ।
ਅੱਛਾ, 4-5 ਕਹਿੰਦਾ, ਅੱਛਾ ਚਲੋ ਕੁਛ ਲੱਖ ਹੈ ਨਾ, ਮੈਂ ਏਦਾਂ ਸੁਣਿਆ।
ਹਾਂਜੀ।
ਤਾਂ ਉਹ ਕਹਿੰਦਾ ਪਰ ਰੋਟੀ ਖਾਣ ਦਾ ਸਾਡੇ ਕੋਲ ਟਾਈਮ ਨਹੀਂ।
ਹੂੰ।
ਗੱਲ ਉਹ ਇੱਧਰ ਕਹਿ ਰਿਹਾ ਸੀਗਾ ਕਿ ਆਹ ਜ਼ਿੰਦਗੀ ਆ ਸਾਡੀ ਕਿ ਬਈ ਰੋਟੀ ਸ਼ਾਇਦ ਅਸੀਂ ਕਿਤੋਂ ਲਈ ਤੇ ਫਿਰ ਉਹ ਉੱਥੋਂ ਦੋ ਤੁਰਦਿਆਂ ਤੁਰਦਿਆਂ ਰੋਟੀਆਂ ਖਾਧੀਆਂ, ਮਤਲਬ ਕਿ ਹਾਂਜੀ ਹਾਂਜੀ, ਕੁਛ ਇਸ ਤਰ੍ਹਾਂ ਦਾ ਉਹ ਕਹਿ ਰਿਹਾ ਸੀ।
ਹਾਂ ਹਾਂ, ਬਿਲਕੁਲ। ਹੂੰ। ਸੈਂਡਵਿਚ ਕਈ ਵਾਰੀ ਖਾਣੇ ਪੈਂਦੇ ਹਨ। ਜੀ।
ਬਿਲਕੁਲ ਮੈਂ ਹਾਂ ਉਹ ਸੁਣਿਆ ਸੀਗਾ। ਤਾਂ ਮਤਲਬ ਕਿ ਅੱਜ ਕੱਲ੍ਹ ਪੈਸੇ ਬੜੇ ਠੋਕਵੇਂ ਲੈਂਦੇ ਨੇ ਸਿੰਗਰ ਤੇ ਬੜਾ ਸੀਮਤ ਜਿਹਾ ਉਹਨਾਂ ਦਾ ਹੁੰਦਾ ਪ੍ਰੋਗਰਾਮ ਕਰਕੇ ਤੇ ਉਹ ਨਿਕਲੇ। ਸਿਕਿਉਰਿਟੀ ਵਕਿਉਰਟੀ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ, ਤੁਸੀਂ ਉਹਨਾਂ ਦਾ ਕੁਛ ਨਹੀਂ, ਬਸ ਮਤਲਬ ਕਿ ਬਲਕਿ ਉਹ ਤਾਂ ਕਹਿੰਦੇ ਵੀ ਪੈਸੇ ਲੈ ਲਏ ਨੇ, ਪੈਸੇ ਆ ਗਏ ਨੇ, ਜੇ ਤੁਸੀਂ ਕਰੋਗੇ ਇੱਧਰ ਉੱਧਰ ਚਲੋ।
ਬਹੁਤ ਜ਼ਿਆਦਾ ਜੀ।
ਉਹਨਾਂ ਨੇ ਆਪਦੇ ਢਮਟਮੇ ਜਿਹਨੂੰ ਸਮੇਟਣਾ, ਉਹ ਡਰਮ ਡਰੁਮ ਜਿਹੇ ਜਿਹੜੇ ਹੁੰਦੇ ਢੋਲ ਢਮੱਕਾ ਜਿਹਾ ਉਹ ਪਾਇਆ ਉਹਨਾਂ ਨੇ ਕੈਂਟਰ ਦੇ ਵਿੱਚ ਤੇ ਉਹ ਗਏ ਤੇ ਉਹ ਗਏ।
ਹਾਂਜੀ ਹਾਂਜੀ। ਸਹੀ ਗੱਲ।
ਅੱਛਾ, ਉੱਥੇ ਉਹ ਫਿਰ ਫਸ ਗਏ ਜਿਹੜੇ ਸੀਗੇ ਕਮੇਟੀ ਵਾਲੇ, ਉਹਨਾਂ ਨੂੰ ਤੇ ਥਾਣੇ ਜਾਣਾ ਪਿਆ।
ਹੂੰ।
ਉੱਥੇ ਤੇ ਦਰਖਾਸਤ ਹੋ ਗਈ ਕਿ ਇਹਨਾਂ ਨੇ ਤੇ ਬੜੀ ਗਲਤ ਗੱਲ ਕੀਤੀ ਹੈ ਕਿ ਅੱਲਾਹੂ ਅੱਲਾਹੂ ਦਾ ਉੱਥੇ ਤੇ ਗੀਤ ਗਵਾ ਦਿੱਤਾ।
ਜੀ।
ਅੱਜ ਕੱਲ੍ਹ ਤੁਹਾਨੂੰ ਪਤਾ ਵੈਸੇ ਤੇ ਯਾਰ ਗੱਲ ਇਹ ਆ, ਬਥੇਰਾ ਕੁਛ ਆ ਜੇ ਚੀਜ਼ਾਂ ਵੇਖੀਏ।
ਜੀ।
ਮੈਂ ਬਚਪਨ ਤੋਂ ਘੜਾਮ 'ਚ ਜਾਂਦਾ, ਉੱਥੇ ਨਾ ਮੈਂ ਲਾਈਵ ਵੀ ਕੀਤਾ ਸੀ ਸ਼ਾਇਦ ਉਹ ਘੜਾਮ 'ਚ ਜਾ ਕੇ। ਉਸ ਵੇਲੇ ਮੇਰੇ ਨਾਨਕਾ ਪਿੰਡ ਆ, ਪਠਾਨ ਮਾਜਰੇ ਤੋਂ 2 ਕਿਲੋਮੀਟਰ ਸਾਈਡ ਤੇ ਘੜਾਮ। ਉੱਥੇ ਜਦੋਂ ਜਾਈਏ ਮੀਰਾਂ ਜੀ, ਤੇ ਉੱਥੇ ਅਦਭੁਤ ਨਜ਼ਾਰਾ ਹੈ ਸਾਹਿਬ, ਅਦਭੁਤ ਨਜ਼ਾਰਾ, ਕਦੇ ਜਾ ਕੇ ਦੇਖਿਓ।
ਹੂੰ। ਜੀ ਜੀ।
ਉਸ ਪਿੰਡ ਦੇ ਵਿੱਚ ਮੰਦਰ ਵੀ ਹੈ ਮੀਰਾਂ ਜੀ, ਮੁਸਲਮਾਨਾਂ ਦੀ ਵੀ ਜਗ੍ਹਾ ਹੈ ਜੀ, ਉੱਥੇ ਗੁਰਦੁਆਰਾ ਵੀ ਹੈ ਜੀ।
ਹੂੰ।
ਤੇ ਅਸੀਂ ਬਚਪਨ ਤੋਂ ਜਾਂਦੇ ਹਾਂ ਯਾਰ। ਤਾਂ ਕਿਆ ਉਹ ਉੱਥੇ, ਮੈਂ ਅੱਗੇ ਵੀ ਤੁਹਾਨੂੰ ਸ਼ਾਇਦ ਦੱਸਿਆ ਸੀਗਾ, ਭਗਵਾਨ ਰਾਮ ਦੇ ਨਾਨਕੇ ਵੀ ਦੱਸੇ ਜਾਂਦੇ ਕਿ ਖੜਾਮ 'ਚ ਕੌਸ਼ਲਿਆ ਜੀ ਉੱਥੋਂ ਦੇ ਸਨ।
ਹੂੰ। ਜੀ।
ਤਾਂ ਮਤਲਬ ਕਿ ਯਾਰ ਸਾਨੂੰ ਇੰਨਾ ਮਜ਼ਾ ਆਉਂਦਾ ਨਾ, ਬਚਪਨ ਤੋਂ ਮੇਰਾ ਬੜਾ ਜੀ ਲੱਗਦਾ ਯਾਰ, ਵੀ ਜਿੱਥੇ ਮਰਜ਼ੀ ਜਾਓ ਤੇ ਹਾਂ ਜੀ, ਕਿਆ ਫਰਕ ਪੈਂਦਾ ਯਾਰ।
ਜੀ, ਲਾਉਣ ਵਾਲਾ ਹੋਣਾ ਚਾਹੀਦਾ ਨਾ, ਇਹ ਹੁੰਦਾ।
ਪਰ ਗੱਲ ਇਹ ਵੀ ਕੁਝ ਚੀਜ਼ਾਂ ਠੀਕ ਹੈ ਜੇ ਨਿਰਧਾਰਤ ਨੇ, ਤਾਂ ਉਹ ਸਿੰਗਰ ਨੂੰ ਤੁਸੀਂ ਬਈ ਜਿਹੜੇ ਕਮੇਟੀ ਵਾਲੇ, ਅਗਲੇ ਨੂੰ ਪਹਿਲਾਂ ਕਹਿ ਲਓ,
ਹੂੰ।
ਪਹਿਲਾਂ ਹੀ ਕਹਿ ਲਓ ਕਿ ਆਹ ਚੀਜ਼ ਨਾ ਯਾਰ, ਜੇ ਕੋਈ ਇਦਾਂ ਦਾ ਹੈਗਾ, ਕੋਈ ਉਹਦੇ ਕੋਲ ਸੂਫੀਆਨਾ ਟੱਚ ਦਾ ਕੰਟੈਂਟ ਹੈ ਕਿ ਭਾਈ ਉਹਨੂੰ ਥੋੜਾ ਅੱਡ ਰੱਖ ਲਈ।
ਜੀ।
ਪਰ ਉਹ ਵਿਵਾਦ ਹੋ ਗਿਆ, ਉਹ ਨਿਬੜ ਗਿਆ। ਦੋਨੇ ਧਿਰਾਂ, ਜਿਹੜੇ ਸ਼ਿਕਾਇਤ ਕਰਤਾ ਧਿਰ ਸੀ ਤੇ ਇਹ ਜਿਹੜੇ ਕਮੇਟੀ ਵਾਲੇ ਸੀ, ਇਹਨਾਂ ਨੇ ਜਾ ਕੇ ਨਿਬੇੜ ਲਿਆ। ਪਰ ਉਹਦੀ ਲਾਈ ਹੇਕ ਜਿਹੜੀ ਸੀ, ਉਹ ਦੂਜਿਆਂ ਦੇ ਕੰਨਾਂ ਨੂੰ ਹੱਥ ਲਵਾ ਗਈ, ਕਿਉਂਕਿ ਉਹਨਾਂ ਨੂੰ ਜਾ ਕੇ ਮਾਫੀਆਂ ਮੁਫੀਆਂ ਮੰਗਣੀਆਂ ਪਈਆਂ ਕਿ ਸਾਡਾ ਖਹਿੜਾ ਛੱਡੋ, ਕੋਈ ਗੱਲ ਨਹੀਂ, ਹੁਣ ਗਾਂਹ ਤੋਂ ਅਸੀਂ ਵੇਖਾਂਗੇ।
ਹੂੰ। ਜੀ ਜੀ। ਚਲੋ ਭਾਈ, ਅਸਲ 'ਚ ਐਂਡ ਤੇ ਆਪਾਂ ਇਹੀ ਗੱਲ ਕਹਾਂਗੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਈ ਨਾ ਇੰਨਾ ਖਲਾਰਾ ਪਾਇਆ ਕਰੋ ਨਾ, ਕੁਛ ਚੀਜ਼ਾਂ।
ਹਾਂਜੀ, ਭੀਖਮ ਸ਼ਾਹ ਦੀ ਮਜ਼ਾਰ ਹੈ ਬਿਲਕੁਲ, ਤੇ ਉੱਥੇ ਗੁਰੂ ਸਾਹਿਬ ਦੇ ਸਰੂਪ ਵੀ ਵਿਰਾਜਮਾਨ ਆ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ।
ਜੀ, ਕਿਆ ਬਾਤ ਹੈ, ਮਤਲਬ ਲਗਭਗ ਸਾਰੇ ਧਰਮ ਉੱਥੇ ਹੋ ਗਏ।
ਸਾਰੇ ਤਾਂ ਮੈਂ ਕਹਿੰਦਾ ਜੀ, ਮੈਂ ਤੇ ਮਤਲਬ ਕੋਈ ਬਚਪਨ 'ਚ ਉੱਥੇ ਬੈਠਾ ਰਹਿੰਦਾ ਹੁੰਦਾ ਸੀ। ਉਹ ਇੰਨੀ ਪੀਸਫੁਲ ਜਗ੍ਹਾ ਹੈ ਨਾ, ਕੋਈ ਵੀ ਬੰਦਾ, ਹਾਂਜੀ, ਪਟਿਆਲੇ ਜ਼ਿਲ੍ਹੇ 'ਚ ਕਿਤੇ ਜਾਵੇ ਤੇ ਜ਼ਰੂਰ ਜੇ ਕੋਈ ਜਗ੍ਹਾ ਘੁੰਮਣ ਦੀ ਇੱਛਾ ਹੋਵੇ, ਵੱਖਰਾ ਕੁਝ ਵੇਖਣ।
ਕਦੇ ਮੌਕਾ ਲੱਗਿਆ ਤੇ ਅਸੀਂ ਵੀ ਜ਼ਰੂਰ। ਹੂੰ।
ਅੱਛਾ, ਉੱਥੇ ਹੋਰ ਬੰਦਾ ਬਹਾਦਰ ਜੀ ਨੇ ਉਹ ਉੱਥੇ ਕਿਲ੍ਹਾ ਵੀ ਨੇਸਤਨਾਬੂਦ ਕੀਤਾ ਹੋਇਆ, ਉਹ ਅੱਜ ਜਿਉਂਦਾ ਤਿਉਂ ਆ ਅੱਜ ਵੀ।
ਜੀ।
ਤੇ ਪੁਰਾਤੱਤਵ ਡਿਪਾਰਟਮੈਂਟ ਨੇ ਉਸ ਪਿੰਡ ਨੂੰ ਉਹ ਕੀਤਾ ਹੋਇਆ, ਸਾਂਭਿਆ ਹੋਇਆ ਹੈ। ਇਹੋ ਜਿਹਾ ਪਿੰਡ ਹੈ ਜੀ।
ਯਾਦ ਸਾਂਭੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਜੀ, ਕਿਆ ਬਾਤ ਹੈ ਜੀ। ਹਰਵਿੰਦਰ ਕੌਰ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਬਲਜਿੰਦਰ ਸਿੰਘ ਜੀ, ਬਬਲਪ੍ਰੀਤ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਮਲੂਕ ਜੀ, ਸ਼ੁਕਰੀਆ ਜੀ, ਮਿਹਰਬਾਨੀ ਜੀ। ਬੂਟਾ ਜੀ, ਤੁਹਾਡਾ ਵੀ ਸ਼ੁਕਰੀਆ ਜੀ। ਡੀਪੀ ਸਾਹਿਬ, ਧੰਨਵਾਦ ਜੀ। ਇਹ ਕਹਿੰਦੇ ਕਿ ਅਸੀਂ ਰਸਤੇ 'ਚ ਆਉਂਦੇ ਜਾਂਦੇ ਤੁਹਾਡਾ ਪ੍ਰੋਗਰਾਮ ਸੁਣਦੇ ਹਾਂ। ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ। ਤੇ ਚੱਲਦੇ ਹਾਂ, ਥੋੜ੍ਹਾ ਜਿਹਾ ਗੱਲਾਂ ਲੰਬੀਆਂ ਹੋ ਗਈਆਂ ਨੇ, ਅੱਗੇ ਨੂੰ ਚੱਲਦੇ ਹਾਂ। ਵਰਿੰਦਰ ਜੀ, ਸ਼ੇਰਗਿੱਲ ਸਾਹਿਬ, ਬਹੁਤ ਸ਼ੁਕਰੀਆ ਜੀ।